ਗਿੱਲ ਸਾਹਿਬ, ਕੀ ਕਾਰਨ ਰਿਹਾ ਸ਼੍ਰੋਮਣੀ Akali dal ਨੂੰ ਅਲਵਿਦਾ ਕਿਉਂ?
ਚੌਧਰ ਉਹਨਾਂ ਲੋਕਾਂ ਨੂੰ ਦੇ ਰਹੇ ਨੇ ਜਿਹੜੇ ਲੋਕਾਂ ਦਾ ਕੋਈ ਵੀ Akali dal ਦੀ ਆਈਡੀਓਲੋਜੀ ਨਾਲ, ਕੋਈ Akali dal ਦੀ ਸੋਚ ਨਾਲ ਦੂਰ ਦੂਰ ਦਾ ਵੀ ਵਾਸਤਾ ਨਹੀਂ।
ਤੁਸੀਂ ਇਹ ਇਹ ਗੱਲ ਪਹਿਲਾਂ ਇੰਟਰਨਲੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੁਖਬੀਰ ਜੀ ਤੱਕ ਵੀ ਇਹ ਨਾਮ ਜਿਹੜੇ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਵੀ ਇਹ ਬੰਦੇ ਪਾਰਟੀ ਖਰਾਬ ਕਰ ਰਹੇ ਨੇ,
ਸਭ ਕੁਝ ਕੀਤਾ ਜੀ, ਸਭ ਕੁਝ ਨਹੀਂ, ਅਸੀਂ ਦੱਸਿਆ ਜਾ ਕੇ ਜੀ, ਉਹ ਤਾਂ ਸੁਣਦੇ ਨੇ।
ਸੁਣੀ ਨਹੀਂ ਗਈ?
ਹੁਣ ਕੀ ਅੱਗੇ ਮਜਬੂਰੀਆਂ ਨੇ, ਕੀ ਗੱਲ ਹੈ, ਇਹ ਤਾਂ ਹੁਣ ਉਹ ਦੱਸ ਸਕਦੇ ਨੇ ਜੀ। ਲੋਕ ਤਾਂ ਇਹ ਵੀ ਕਹਿੰਦੇ ਨੇ ਵੀ ਸ਼ਾਇਦ ਇਹਨਾਂ ਨੇ ਜਿਵੇਂ Akali dal ਨੂੰ ਖਤਮ ਕਰਨ ਦੀ ਕਿਸੇ ਤੋਂ ਸੁਪਾਰੀ ਲਈ ਵੀ ਵੀ ਉਹ ਕੰਮ ਕਰ ਰਹੇ ਨੇ।
ਤੁਸੀਂ ਨਾਂ ਲੈ ਕੇ ਵੀ ਦੱਸ ਹੀ ਸਕਦੇ, ਹੁਣ ਤਾਂ ਤੁਸੀਂ ਪਾਰਟੀ ਵੀ ਐਗਜ਼ਿਟ ਕਰਤੀ, ਹੁਣ ਤਾਂ ਖੁੱਲ੍ਹ ਕੇ ਬੋਲੋ ਨਾ ਉਹ ਗੱਲਾਂ ਫਿਰ ਜਿਹੜੀਆਂ ਚੀਜ਼ਾਂ ਤੁਹਾਨੂੰ ਲੱਗੀਆਂ ਕਿ ਇਹ ਕਾਰਨ ਜਿਹੜੇ ਰਹਿਣੇ ਚਾਹੀਦੇ ਆ ਵੀ।
ਦੇਖੋ, ਸਾਡੇ ਸੰਸਕਾਰ ਨਹੀਂ ਹੈਗੇ ਵੀ ਅਸੀਂ ਪਰਸਨਲ ਕਿਸੇ 'ਤੇ ਅਟੈਕ ਕਰੀਏ, ਪਰ ਮੈਂ ਇੰਨਾ ਦੱਸ ਦਿੰਦਾ ਵੀ ਜਿਹੜੇ ਲੋਕਾਂ ਦੀਆਂ ਖੁਦ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਆਪਣੀ ਜ਼ਮਾਨਤ ਨਹੀਂ ਬਚਾ ਸਕੇ, ਅੱਜ ਉਹ ਲੋਕ ਜਿਹੜੇ ਪਾਰਟੀ ਦੇ ਫੈਸਲੇ ਕਰ ਰਹੇ ਨੇ।
ਕੀ ਜਥੇਦਾਰ ਸਾਹਿਬਾਨਾਂ ਨੂੰ ਸੁਖਬੀਰ ਸਿੰਘ ਬਾਦਲ ਹੋਣੀ ਜਿਹੜਾ ਰਿਕਮੈਂਡ ਕਰਦੇ ਆ ਵੀ ਇਹਨਾਂ ਨੂੰ ਲਗਾਇਆ ਜਾਵੇ, ਇਹਨਾਂ ਨੂੰ ਉਤਾਰਿਆ ਜਾਵੇ?
ਉਹ ਜਦੋਂ ਜਥੇਦਾਰ ਉਤਾਰੇ ਸੀ, ਉਹ ਸਾਡੇ ਹਲਕੇ ਨੇ ਇਹ ਰੋਸ ਪ੍ਰਗਟ ਕੀਤਾ ਸੀ ਬਈ ਇਹ ਜਿਹੜੇ ਇਹ ਗਲਤ ਹੈ, ਇਹ ਫੈਸਲਾ ਸ਼੍ਰੋਮਣੀ ਕਮੇਟੀ ਨੂੰ ਵਾਪਸ ਲਵੇ। ਸੋ ਹੋ ਸਕਦਾ ਪਤਾ ਨਹੀਂ ਉਹ ਸਾਡੇ ਹਲਕੇ ਨੂੰ ਸਜ਼ਾ ਦਿੱਤੀ ਗਈ ਹੈ, ਕੀ ਪਤਾ ਜੀ। ਹੁਣ ਅੰਦਰ ਜਿਹੜੀ ਉਹ ਮੀਟਿੰਗ ਹੁੰਦੀ ਹੈ ਜੀ, ਉਹ ਹੁਣ ਕੀ ਇਹ ਤਾਂ ਹੁਣ ਸੀਨੀਅਰ ਲੀਡਰਸ਼ਿਪ ਮੈਂ ਕਹਿ ਨਹੀਂ ਸਕਦਾ, ਜਿਹੜੀ ਮੈਂ ਅੱਖੀਂ ਨਹੀਂ ਦੇਖੀ, ਸੁਣੀ ਗੱਲ ਹੋਰ ਹੁੰਦੀ, ਮੈਂ ਅੱਖੀਂ ਨਹੀਂ ਦੇਖੀ, ਉਹ ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ।
ਕਹਿ ਰਹੇ ਨੇ ਕਿ ਤੁਸੀਂ ਬੀਜੇਪੀ ਜਾ ਰਹੇ ਹੋ ਬਹੁਤ ਛੇਤੀ।
ਇਹ ਬਿਲਕੁਲ ਗਲਤ ਹੈ ਜੀ। ਬੀਜੇਪੀ ਜਾਣਾ ਹੁੰਦਾ ਫਿਰ ਮੈਂ ਅੱਜ ਜੁਆਇਨ ਹੀ ਨਾ ਕਰਦਾ ਜੀ ਵੀ ਮੈਂ ਬੀਜੇਪੀ ਜੁਆਇਨ ਕਰਨੀ ਨਹੀਂ।
Akali dal ਦਾ ਉਵੇਂ ਭਵਿੱਖ ਜਿਹੜਾ ਦਿਖਾਈ ਨਹੀਂ ਦਿੰਦਾ, ਲੋਕਾਂ ਨੂੰ ਵੀ ਬਹੁਤਾ ਉਵੇਂ ਦਿਖਾਈ ਨਹੀਂ ਦੇ ਰਿਹਾ ਜਾਂ ਲੀਡਰਾਂ ਨੂੰ ਵੀ ਉਵੇਂ ਦਿਖਾਈ ਨਹੀਂ ਦੇ ਰਿਹਾ।
ਉਹ ਅਸੀਂ ਤਾਂ ਦੋ ਹਜ਼ਾਰ ਸਤਾਰਾਂ ਤੋਂ ਜੁੜੇ ਹੋਏ ਜੀ। ਜੇ ਸਾਨੂੰ ਇਹ ਚੀਜ਼ ਮਨ 'ਚ ਹੁੰਦੀ, ਅਸੀਂ ਉਦੋਂ ਦੇ ਜੇ ਸਰਕਾਰਾਂ ਦੇ ਆਨੰਦ ਮਾਣਨਾ ਹੁੰਦਾ ਜਾਂ ਹੋਰ ਲੈਣਾ, ਅਸੀਂ ਉਦੋਂ ਹੀ ਛੱਡ ਕੇ ਹੋਰ ਹੋ ਜਾਂਦਾ। ਇਹ ਗੱਲ ਬਿਲਕੁਲ ਨਹੀਂ।
ਖਰੜ ਤੋਂ Ranjit Singh Gill ਹੋਣਾ ਨੇ ਸ਼੍ਰੋਮਣੀ Akali dal ਨੂੰ ਅਲਵਿਦਾ ਕਹਿ ਦਿੱਤਾ। ਅਸਲ ਉਸ ਦੇ ਪਿੱਛੇ ਕਾਰਨ ਕੀ ਨੇ, ਉਹ ਸਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। Ranjit Singh Gill ਜੀ ਸਾਡੇ ਨਾਲ ਮੌਜੂਦ ਨੇ। ਗਿੱਲ ਸਾਹਿਬ, ਕੀ ਕਾਰਨ ਰਿਹਾ ਸ਼੍ਰੋਮਣੀ Akali dal ਨੂੰ ਅਲਵਿਦਾ ਕਿਉਂ?
ਦੇਖੋ, ਸ਼੍ਰੋਮਣੀ Akali dal ਇੱਕ ਉਹ ਰਾਜਨੀਤਿਕ ਪਾਰਟੀ ਹੈ ਜਿਹਨੇ ਹਮੇਸ਼ਾ ਪੰਥ ਦੀ, ਸਿੱਖਾਂ ਦੀ, ਪੰਜਾਬ ਦੀ, ਪੰਜਾਬੀਆਂ ਦੇ ਭਲੇ ਲਈ, ਉਹਨਾਂ ਦੀ ਬਿਹਤਰੀ ਲਈ ਹਮੇਸ਼ਾ ਜਿਹੜੀ ਆਵਾਜ਼ ਬੁਲੰਦ ਕੀਤੀ ਹੈ, ਆਪਣੇ ਹੱਕਾਂ ਦੇ ਲਈ ਮੋਰਚੇ ਲਾਏ ਅਤੇ ਸੰਘਰਸ਼ ਕੀਤੇ। ਪਰ ਬਦਕਿਸਮਤੀ ਹੈ ਵੀ ਕੁਛ ਆਗੂ ਹੁਣ ਇੱਦਾਂ ਦੇ ਉੱਥੇ ਹਾਵੀ ਹੋ ਗਏ ਨੇ ਜਿਨ੍ਹਾਂ ਦੀ ਫੈਸਲਿਆਂ ਦੀ ਬਦੌਲਤ ਜਿਹੜਾ ਟਕਸਾਲੀ ਵਰਕਰ ਸੀ ਜਾਂ ਜਿਹੜਾ ਦਿਲੋਂ ਸ਼੍ਰੋਮਣੀ Akali dal ਨਾਲ ਜੁੜਿਆ ਹੋਇਆ ਸੀ, ਉਹਦੇ ਵਿੱਚ ਨਿਰਾਸ਼ਾ ਆ ਗਈ, ਉਹ ਫੈਸਲਿਆਂ ਤੋਂ ਨਿਰਾਸ਼ ਹੋ ਗਿਆ ਅਤੇ ਉਸ ਤੋਂ ਅੱਗੇ ਵੱਧ ਕੇ ਉਹਨਾਂ ਲੋਕਾਂ ਨੇ ਜਿਹੜੀ ਉੱਥੇ ਜੁੰਡਲੀ ਹਾਵੀ ਹੈ, ਉਹ ਫੈਸਲੇ ਕੀਤੇ, ਉਹ ਲੋਕਾਂ ਨੂੰ ਅੱਗੇ ਲੈ ਕੇ ਆਂਦਾ, ਉਹਨਾਂ ਨੂੰ ਚੌਧਰ ਉਹਨਾਂ ਲੋਕਾਂ ਨੂੰ ਦੇ ਰਹੇ ਨੇ ਜਿਹੜੇ ਲੋਕਾਂ ਦਾ ਕੋਈ ਵੀ Akali dal ਦੀ ਆਈਡੀਓਲੋਜੀ ਨਾਲ, ਕੋਈ Akali dal ਦੀ ਸੋਚ ਨਾਲ ਦੂਰ ਦੂਰ ਦਾ ਵੀ ਵਾਸਤਾ ਨਹੀਂ। ਸੋ ਇਸ ਕਰਕੇ ਜਿਹੜੀ ਮੇਰਾ ਹਲਕਾ ਹੈ, ਇਹਦੇ 'ਚ ਇਹ ਨਿਰਾਸ਼ਾ ਆਈ ਅਤੇ ਇਹਨਾਂ ਨੇ ਇੱਕ ਫਿਰ ਮੇਰੇ 'ਤੇ ਕਿਹਾ ਵੀ ਤੁਸੀਂ ਇਕੱਠ ਰੱਖੋ। ਅਸੀਂ ਸੰਡੇ ਨੂੰ ਇੱਕ ਬਹੁਤ ਵੱਡਾ ਇਕੱਠ ਜਿਹੜਾ ਆ ਮੈਂ ਤੁਹਾਨੂੰ ਦਿਖਾਉਂਦਾ ਆਹ ਵਰਕਰਾਂ ਦਾ ਜੀ, ਇਹ ਬਹੁਤ ਹਾਂ ਤਿੰਨ ਚਾਰ ਦਿਨ ਪਹਿਲਾਂ ਸੰਡੇ ਦੀ ਗੱਲ ਹੈ ਜੀ, ਸੰਡੇ ਨੂੰ ਇਹ ਬਹੁਤ ਵੱਡਾ ਇਕੱਠ ਹੋਇਆ ਜੀ ਅਤੇ ਉੱਥੇ ਇਹਨਾਂ ਨੇ ਆਪਣੀਆਂ ਭਾਵਨਾਵਾਂ ਦੱਸੀਆਂ ਵੀ ਤੁਸੀਂ ਪਹੁੰਚਾਓ।
ਹੂੰ ਤਿੰਨ ਦਿਨ ਤਿੰਨ ਦਿਨ ਪਹਿਲਾਂ ਦੀ ਗੱਲ ਹੈ ਸ਼ਾਇਦ, ਤਿੰਨ ਚਾਰ। ਹੂੰ
ਵੀ ਮੈਂ ਪਾਰਟੀ ਪ੍ਰਧਾਨ ਤੱਕ ਪਹੁੰਚਾਈਆਂ ਵੀ, ਮੇਰੇ ਨਾਲ ਸ੍ਰੀ ਐਨ ਕੇ ਸ਼ਰਮਾ ਜੀ ਵੀ ਸੀ, ਸਰ ਪਰਮਿੰਦਰ ਸਿੰਘ ਸੁਹਾਣਾ ਵੀ ਸੀ ਅਤੇ ਅਸੀਂ ਜਾ ਕੇ ਦੱਸਿਆ ਵੀ ਆਹ ਇਹ ਲੋਕਾਂ ਦੀ ਮੰਗ ਹੈ ਵੀ ਜੋ ਤੁਸੀਂ ਇਹ ਕੀਤਾ ਇਹਨੂੰ ਵਾਪਸ ਕਰੋ, ਸਾਨੂੰ ਬੇਸ਼ੱਕ ਕੁਛ ਨਾ ਦਿਓ, ਪਰ ਇਹ ਜਿਹੜੇ ਬਾਹਰੋਂ ਲਿਆ ਕੇ ਤੁਸੀਂ ਸਾਡੇ 'ਤੇ ਲੋਕ ਥੋਪ ਰਹੇ ਆ ਵੀ ਇਹ ਸਾਨੂੰ ਮਨਜ਼ੂਰ ਨਹੀਂ।
ਠੀਕ ਹੈ। ਸ਼ਾਇਦ ਤੁਹਾਡੀ ਮੁਲਾਕਾਤ ਵੀ ਸੁਖਬੀਰ ਸਿੰਘ ਬਾਦਲ ਹੋਣਾ ਨਾਲ ਹੋਈ ਪਿਛਲੇ ਦਿਨਾਂ ਦੇ ਵਿੱਚ।
ਹਾਂਜੀ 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 ਉਹ ਸਰ ਸੁਖਬੀਰ ਸਿੰਘ ਬਾਦਲ ਨੂੰ ਹੀ ਮਿਲੇ ਅਸੀਂ, ਮੈਂ, ਸ਼ਰਮਾ ਜੀ ਅਤੇ ਪਰਮਿੰਦਰ ਸੋਹਾਣਾ, ਅਸੀਂ ਸਰ ਸੁਖਬੀਰ ਸਿੰਘ ਬਾਦਲ ਨੂੰ ਹੀ ਮਿਲੇ, ਲੇਕਿਨ ਉਹ ਗੱਲ ਸਾਡੀ ਜਿਹੜੀ ਮੰਨੀ ਨਹੀਂ ਗਈ।
ਹੂੰ ਬਿਲਕੁਲ।
ਫਿਰ ਲੋਕਾਂ ਦਾ ਇਹ ਰੋਸ ਆ ਵੀ ਫਿਰ ਤੁਸੀਂ ਜੇ ਨਹੀਂ ਹੈ ਤਾਂ ਤੁਸੀਂ ਐਗਜ਼ਿਟ ਕਰੋ। ਸੋ ਇਸ ਕਰਕੇ ਅਸੀਂ ਭਰੇ ਮਨ ਨਾਲ ਜਿਹੜਾ, ਕਿਉਂਕਿ ਸਾਡੇ ਪੀੜ੍ਹੀ ਦਰ ਪੀੜ੍ਹੀ ਅਸੀਂ ਜਿਹੜਾ Akali dal ਨਾਲ ਜੁੜੇ ਹੋਏ ਸੀ, ਸਾਡੇ ਪਿਛਲੇ ਪੁਰਖੇ ਸਾਰੇ ਅਸੀਂ ਸ਼੍ਰੋਮਣੀ ਅਕਾਲੀ ਨਾਲ ਸੰਬੰਧਿਤ ਸੀ, ਪਰ ਅੱਜ ਬੜੇ ਭਰੇ ਮਨ ਨਾਲ ਅਸਤੀਫਾ ਦੇਣਾ ਪੈ ਰਿਹਾ, ਕਿਉਂਕਿ ਮੈਂ ਜਿਹੜੇ ਆਪਣੇ ਲੋਕਾਂ ਹਲਕੇ ਦੀਆਂ ਭਾਵਨਾਵਾਂ ਆਪਣੀ ਚੌਧਰ ਕਰਕੇ, ਆਪਣੇ ਅਹੁਦਿਆਂ ਕਰਕੇ ਮੈਂ ਉਹਨੂੰ ਦਬਾ ਨਹੀਂ ਸਕਦਾ।
ਹੂੰ ਹੂੰ
ਸੋ ਇਸ ਕਰਕੇ ਅਸੀਂ ਜਿਹੜਾ ਇਹ ਫੈਸਲਾ ਕੀਤਾ, ਕਿਉਂਕਿ ਹਲਕੇ ਦੀ ਨਾਰਾਜ਼ਗੀ ਇਹ ਵੀ ਹੈ ਵੀ ਜਦੋਂ ਇੰਨਾ ਮਾੜਾ ਸਮਾਂ ਸੀ ਅਤੇ ਅਸੀਂ ਸ਼੍ਰੋਮਣੀ Akali dal ਦਾ ਝੰਡਾ ਹੈ ਜਿਹੜਾ ਪੂਰੇ ਪੰਜਾਬ ਦੇ ਵਿੱਚ ਅਸੀਂ ਬੁਲੰਦ ਕੀਤਾ। ਅਸੀਂ ਜ਼ਿਲ੍ਹਾ ਪ੍ਰੀਸ਼ਦ, ਅਸੀਂ ਬਲਾਕ ਸੰਮਤੀਆਂ ਜਿਤਾਈਆਂ, ਅਸੀਂ ਇੱਕ ਸੌ ਨੌ ਮਿਊਨਸੀਪਲ ਕਮੇਟੀ ਦੀ ਇਲੈਕਸ਼ਨ ਹੋਈ ਸੀ ਪੰਜਾਬ 'ਚ, ਜਿਹਦੇ 'ਚ ਤਿੰਨ ਸ਼੍ਰੋਮਣੀ Akali dal ਦੀਆਂ ਬਣੀਆਂ ਸੀ। ਇੱਕ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਬਣਾਈ ਸੀ, ਦੋ ਅਸੀਂ ਸਾਡੇ ਹਲਕੇ ਨੇ ਬਣਾਈਆਂ, ਖਰੜ ਅਤੇ ਨਵਾਂ ਗਰਾਉਂ, ਅਤੇ ਚਾਲੀ ਹਜ਼ਾਰ ਤੋਂ ਪਲੱਸ ਮੈਨੂੰ ਵੋਟ ਪਾਈ ਬਾਈ ਦੇ ਵਿੱਚ। ਵੀ ਇੰਨੀ ਮਿਹਨਤ ਕਰਨ ਦੇ ਬਾਵਜੂਦ ਜੇ ਸਾਨੂੰ ਫਿਰ ਵੀ ਇਗਨੋਰ ਕੀਤਾ ਜਾ ਰਿਹਾ, ਸਾਨੂੰ ਪਿੱਛੇ ਸੁੱਟਿਆ ਜਾ ਰਿਹਾ, ਉਲਟ ਸਾਨੂੰ ਚੜ੍ਹਾਇਆ ਜਾ ਰਿਹਾ ਵੀ ਵੀ ਤੁਸੀਂ ਹੋਰ ਬੰਦੇ ਲਾ ਕੇ, ਸੋ ਕਹਿੰਦੇ ਵੀ ਸਾਨੂੰ ਇਹ ਮਨਜ਼ੂਰ ਨਹੀਂ ਹੈਗਾ। ਸੋ ਉਹਨਾਂ ਦੀਆਂ ਭਾਵਨਾਵਾਂ ਦੇਖਦੇ ਹੋ, ਕਿਉਂਕਿ ਮੇਰਾ ਵੀ ਦੇਖੋ, ਮੈਂ ਵੀ ਜੋ ਹੈਗਾ ਆਪਣੇ ਹਲਕੇ ਕਰਕੇ ਆ, ਹੋਰ ਇਕੱਲਾ ਤਾਂ ਮੈਂ ਵੀ ਕੋਈ ਲੀਡਰ ਕੋਈ ਉਹ ਨਹੀਂ ਬਣਨਾ, ਅਤੇ ਆਪਣੇ ਹਲਕੇ ਕਰਕੇ। ਸੋ ਹਲਕੇ ਦੀਆਂ ਭਾਵਨਾਵਾਂ ਦੇਖਦੇ ਹੋਏ ਜੀ ਅਸੀਂ ਇਹ ਜਿਹੜਾ ਬੜੇ ਭਰੇ ਮਨ ਨਾਲ ਫੈਸਲਾ ਲਿਆ।
ਨਹੀਂ, ਕਿਹੜੀ ਕਿਹੜੀ ਜੁੰਡਲੀ ਦਾ ਜ਼ਿਕਰ ਕਰਦੇ ਹੋ ਤੁਸੀਂ? ਨਾਂ ਲੈ ਕੇ ਵੀ ਦੱਸ ਹੀ ਸਕਦੇ। ਹੁਣ ਤਾਂ ਤੁਸੀਂ ਪਾਰਟੀ ਵੀ ਐਗਜ਼ਿਟ ਕਰਤੀ, ਹੁਣ ਤਾਂ ਖੁੱਲ੍ਹ ਕੇ ਬੋਲੋ ਨਾ ਉਹ ਗੱਲਾਂ ਫਿਰ ਜਿਹੜੀਆਂ ਚੀਜ਼ਾਂ ਤੁਹਾਨੂੰ ਲੱਗੀਆਂ ਕਿ ਇਹ ਕਾਰਨ ਜਿਹੜੇ ਰਹਿਣੇ ਚਾਹੀਦੇ ਆ ਵੀ ਹਾਂ ਇਹ ਕਾਰਨਾਂ ਕਰਕੇ ਮੈਂ ਪਾਰਟੀ ਛੱਡੀ।
ਦੇਖੋ, ਸਾਡੇ ਸੰਸਕਾਰ ਨਹੀਂ ਹੈਗੇ ਵੀ ਅਸੀਂ ਪਰਸਨਲ ਕਿਸੇ 'ਤੇ ਅਟੈਕ ਕਰੀਏ, ਪਰ ਮੈਂ ਇੰਨਾ ਦੱਸ ਦਿੰਦਾ ਵੀ ਜਿਹੜੇ ਲੋਕਾਂ ਦੀਆਂ ਖੁਦ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਆਪਣੀ ਜ਼ਮਾਨਤ ਨਹੀਂ ਬਚਾ ਸਕੇ, ਅੱਜ ਉਹ ਲੋਕ ਜਿਹੜੇ ਪਾਰਟੀ ਦੇ ਫੈਸਲੇ ਕਰ ਰਹੇ ਨੇ। ਸੋ ਤੁਸੀਂ ਆਪ ਹੀ, ਤੁਸੀਂ ਵੀ ਸਮਝਦਾਰ ਹੋ, ਤੁਹਾਨੂੰ ਵੀ ਰੋਜ਼ ਤੁਸੀਂ ਡੀਲ ਕਰਦੇ। ਸੋ ਉਹ ਲੋਕ ਫੈਸਲੇ ਕਰ ਰਹੇ ਨੇ ਔਰ ਇੱਦਾਂ ਦੇ ਫੈਸਲੇ, ਇੱਕ ਰੋਸ ਵੀ ਸਾਡੇ ਹਲਕੇ 'ਚ ਹੈਗਾ ਸੀ ਵੀ ਜਦੋਂ ਰੋਸ ਪ੍ਰਗਟ ਵੀ ਕੀਤਾ ਸੀ, ਸ਼ਾਇਦ ਉਹਦਾ ਨਤੀਜਾ ਹੈ। ਅਤੇ ਉਹ ਜਦੋਂ ਜਥੇਦਾਰ ਉਤਾਰੇ ਸੀ, ਉਹ ਸਾਡੇ ਹਲਕੇ ਨੇ ਇਹ ਰੋਸ ਪ੍ਰਗਟ ਕੀਤਾ ਸੀ ਬਈ ਇਹ ਜਿਹੜੇ ਇਹ ਗਲਤ ਹੈ, ਇਹ ਫੈਸਲਾ ਸ਼੍ਰੋਮਣੀ ਕਮੇਟੀ ਨੂੰ ਵਾਪਸ ਲਵੇ। ਸੋ ਹੋ ਸਕਦਾ ਪਤਾ ਨਹੀਂ ਉਹ ਸਾਡੇ ਹਲਕੇ ਨੂੰ ਸਜ਼ਾ ਦਿੱਤੀ ਗਈ ਹੈ ਜਾਂ ਕੋਈ ਹੋਰ ਕਾਰਨ ਹੋ ਸਕਦੇ ਨੇ। ਸੋ ਪਰ ਸਾਡਾ ਹਲਕਾ ਜਿਹੜਾ ਇੱਕ ਮੁੱਠ ਖੜ੍ਹਾ ਜੀ, ਪੰਜ ਸੱਤ ਲੀਡਰਾਂ ਨੂੰ ਛੱਡ ਕੇ ਬਾਕੀ ਸਾਰਾ ਹਲਕਾ ਇਕੱਠਾ ਜੀ ਸਾਡਾ, ਅਤੇ ਜੋ ਫੈਸਲਾ ਕਰੂਗਾ ਅਸੀਂ।
ਜਿਹੜੇ ਤੁਸੀਂ ਜ਼ਿਕਰ ਵੀ ਕੀਤਾ ਵੀ ਜਿਹੜੇ ਸਿੰਘ ਸਾਹਿਬਾਨਾਂ ਨੂੰ ਉਤਾਰਿਆ ਗਿਆ ਜਾਂ ਲਾਹਿਆ ਗਿਆ ਜਿਹੜੇ ਤਰੀਕੇ ਦੇ ਨਾਲ, ਤੁਹਾਨੂੰ ਕੀ ਲੱਗਦਾ, ਤੁਸੀਂ ਗਿੱਲ ਸਾਹਿਬ ਅੰਦਰ ਰਹੇ ਹੋ, ਕੀ ਜਥੇਦਾਰ ਸਾਹਿਬਾਨਾਂ ਨੂੰ ਸੁਖਬੀਰ ਸਿੰਘ ਬਾਦਲ ਹੋਣੀ ਜਿਹੜਾ ਰਿਕਮੈਂਡ ਕਰਦੇ ਆ ਵੀ ਇਹਨਾਂ ਨੂੰ ਲਗਾਇਆ ਜਾਵੇ, ਇਹਨਾਂ ਨੂੰ ਉਤਾਰਿਆ ਜਾਵੇ?
ਦੇਖੋ, ਅਸੀਂ ਉਸ ਉਹਦੇ 'ਚ ਤਾਂ ਨਹੀਂ ਹੈਗੇ, ਉਹ ਇੱਕ ਬਹੁਤ ਸੀਨੀਅਰ ਲੈਵਲ 'ਤੇ ਫੈਸਲੇ ਲਏ ਜਾਂਦੇ ਨੇ, ਅਸੀਂ ਉਸ ਲੈਵਲ 'ਤੇ ਤਾਂ ਨਹੀਂ ਹੈਗੇ। ਠੀਕ ਹੈ, ਸਾਡੀ
ਨਹੀਂ ਉਹ ਹੁੰਦਾ ਹੈ, ਮੈਂ ਇਹ ਪੁੱਛਣਾ।
ਕੀ ਪਤਾ ਜੀ ਹੁਣ ਅੰਦਰ ਜਿਹੜੀ ਉਹ ਮੀਟਿੰਗ ਹੁੰਦੀ ਹੈ ਜੀ, ਉਹ ਹੁਣ ਕੀ ਹੈ ਤਾਂ ਹੁਣ ਸੀਨੀਅਰ ਲੀਡਰਸ਼ਿਪ ਮੈਂ ਕਹਿ ਨਹੀਂ ਸਕਦਾ, ਜਿਹੜੀ ਮੈਂ ਅੱਖੀਂ ਨਹੀਂ ਦੇਖੀ, ਸੁਣੀ ਗੱਲ ਹੋਰ ਹੁੰਦੀ, ਮੈਂ ਅੱਖੀਂ ਨਹੀਂ ਦੇਖੀ, ਉਹ ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ।
ਹੂੰ
ਪਰ ਇਹ ਜੇ ਵਿਅਕਤੀਗਤ ਤੌਰ 'ਤੇ, ਪਰਸਨਲ ਤੌਰ 'ਤੇ ਮੈਂ ਸੁਖਬੀਰ ਸਿੰਘ ਬਾਦਲ ਦੀ ਪਹਿਲਾਂ ਵੀ ਇੱਜ਼ਤ ਕਰਦਾ ਸੀ, ਅੱਜ ਵੀ ਇੱਜ਼ਤ ਕਰਦਾ, ਪਰ ਜਿਹੜੀ ਉਹ ਜੁੰਡਲੀ ਹੈ, ਅਗਰ ਉਹ ਨਾ ਉਹਦੇ 'ਤੇ ਗੌਰ ਕੀਤੀ ਗਈ, ਮੇਰਾ ਖਿਆਲ ਹੈ ਵੀ ਉਹ Akali dal ਦਾ ਬੇੜਾ ਗਰਕ ਕਰ ਦੇਗੀ। ਔਰ ਲੋਕ ਤਾਂ ਇਹ ਵੀ ਕਹਿੰਦੇ ਨੇ ਵੀ ਸ਼ਾਇਦ ਇਹਨਾਂ ਨੇ ਜਿਵੇਂ Akali dal ਨੂੰ ਖਤਮ ਕਰਨ ਦੀ ਕਿਸੇ ਤੋਂ ਸੁਪਾਰੀ ਲਈ ਵੀ ਵੀ ਉਹ ਕੰਮ ਕਰ ਰਹੇ ਨੇ, ਉਹ ਫੈਸਲੇ ਉੱਥੇ ਬੈਠ ਕੇ ਕਰ ਰਹੇ ਨੇ।
ਹੂੰ ਤੁਸੀਂ ਇਹ ਇਹ ਗੱਲ ਪਹਿਲਾਂ ਇੰਟਰਨਲੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੁਖਬੀਰ ਜੀ ਤੱਕ ਵੀ ਇਹ ਨਾਮ ਜਿਹੜੇ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਵੀ ਇਹ ਬੰਦੇ ਪਾਰਟੀ ਖਰਾਬ ਕਰ ਰਹੇ ਨੇ?
ਸਭ ਕੁਛ ਕੀਤਾ ਜੀ, ਸਭ ਕੁਝ।
ਸੁਣੀ ਨਹੀਂ ਗਈ।
ਨਹੀਂ, ਅਸੀਂ ਦੱਸਿਆ ਜਾ ਕੇ ਜੀ, ਉਹ ਤਾਂ ਸੁਣਦੇ ਨੇ, ਹੁਣ ਕੀ ਅੱਗੇ ਮਜਬੂਰੀਆਂ ਨੇ, ਕੀ ਗੱਲ ਹੈ, ਇਹ ਤਾਂ ਹੁਣ ਉਹ ਦੱਸ ਸਕਦੇ ਨੇ ਜੀ।
ਹੂੰ
ਅਤੇ ਅਸੀਂ ਤਾਂ ਜੋ ਹੈਗਾ ਸੀ ਉਹ ਦੱਸਿਆ ਵੀ ਆਹ ਚੀਜ਼ਾਂ।
ਗਿੱਲ ਸਾਹਿਬ, ਅੱਗੇ ਅੱਗੇ ਕੀ ਸੋਚਿਆ ਤੁਸੀਂ, ਕਿਹੜੀ ਪਾਰਟੀ ਤੁਹਾਨੂੰ ਲੱਗਿਆ ਕਿ ਹਾਂ ਅੱਗੇ ਇਸ ਪਾਰਟੀ ਜਾਣਾ ਚਾਹੀਦਾ? ਸਾਡੇ ਸੋਰਸਿਸ ਤਾਂ ਦੱਸ ਰਹੇ ਨੇ ਕਿ ਦੋ ਵੱਡੀਆਂ ਪਾਰਟੀਆਂ ਤੋਂ ਤੁਹਾਨੂੰ ਬਾਰ-ਬਾਰ ਜਿਹੜੀ ਅਪਰੋਚ ਕੀਤੀ ਜਾ ਰਹੀ।
ਨਹੀਂ, ਅਪਰੋਚ ਤਾਂ ਦੇਖੋ ਜੀ, ਮੈਂ ਤਾਂ ਮੇਰਾ ਤਾਂ ਫੋਨ ਬੰਦ ਹੈ ਅੱਜ ਸੁਬਾਹ ਦਾ, ਪਰ ਇਹ ਹੈ ਵੀ ਅਪਰੋਚ ਤਾਂ ਦੇਖੋ ਹਰ ਇੱਕ ਬੰਦਾ ਕਰਦੀ ਉਹ ਪਾਰਟੀ ਫਿਰ ਕਰੇਗੀ, ਪਰ ਮੈਂ ਤੁਹਾਨੂੰ ਸਪਸ਼ਟ ਕਰ ਦੇਵਾਂ ਵੀ ਸਾਡਾ ਕਿਸੇ ਵੀ ਪਾਰਟੀ 'ਚ ਜਾਣ ਦਾ ਮਨ ਨਹੀਂ। ਅਸੀਂ ਜੋ ਸਾਡਾ ਹਲਕਾ ਫੈਸਲਾ ਕਰੂਗਾ, ਤੁਸੀਂ ਆਜ਼ਾਦ ਲੜਨਾ, ਤੁਸੀਂ ਨਹੀਂ ਲੜਨਾ, ਤੁਸੀਂ ਕਿਹੜੀ ਪਾਰਟੀ ਤੋਂ ਲੜਨਾ, ਜੋ ਫੈਸਲਾ ਕਰਿਆ ਮੈਂ ਉਹਦੇ 'ਤੇ ਫੁੱਲ ਚੜਾਵਾਂਗਾ ਜੀ।
ਸਾਡੇ ਸੋਰਸਿਸ ਕਹਿ ਰਹੇ ਨੇ ਕਿ ਤੁਸੀਂ ਬੀਜੇਪੀ ਜਾ ਰਹੇ ਹੋ ਬਹੁਤ ਛੇਤੀ।
ਇਹ ਬਿਲਕੁਲ ਗਲਤ ਹੈ ਜੀ। ਬੀਜੇਪੀ ਜਾਣਾ ਹੁੰਦਾ ਫਿਰ ਮੈਂ ਅੱਜ ਜੁਆਇਨ ਹੀ ਨਾ ਕਰਦਾ ਜੀ ਵੀ ਮੈਂ ਬੀਜੇਪੀ ਜੁਆਇਨ ਕਰਦੀ। ਨਹੀਂ, ਮੈਂ ਆਪਣੀ ਹਲਕੇ ਦੇ ਲੋਕਾਂ 'ਚ ਜਾਊਂਗਾ, ਤੁਹਾਨੂੰ ਤੁਹਾਨੂੰ ਖੁਦ ਨੂੰ ਪਤਾ ਲੱਗੂਗਾ, ਤੁਸੀਂ ਹਲਕੇ 'ਚੋਂ ਪਤਾ ਲੱਗੂਗਾ ਵੀ ਹਾਂ ਆ ਕੇ ਅਸੀਂ ਮੀਟਿੰਗਾਂ ਕੀਤੀਆਂ, ਵੀ ਦੱਸੋ ਭਾਈ ਕੀ ਕਰਨਾ, ਅਗਲੀ ਆਪਾਂ ਰਣਨੀਤੀ ਕੀ ਹੈ।
ਆਮ ਆਦਮੀ ਪਾਰਟੀ ਵੀ ਅਪਰੋਚ ਕਰ ਰਹੀ ਹੈ ਤੁਹਾਨੂੰ?
ਮੈਂ ਕਹਿੰਦਾ ਜੀ, ਸਿੱਧੀ ਜਿਹੀ ਗੱਲ ਹੈ ਕਿ ਪੰਜਾਬੀ ਦੀ ਕਹਾਵਤ ਆ ਵੀ ਤੱਤੇ ਗੁੜ ਨੂੰ ਹਰੇਕ ਖਾਣ ਨੂੰ ਦਿਲ ਕਰਦਾ, ਹਰੇਕ ਦਾ ਖਾਣ ਨੂੰ ਦਿਲ ਕਰਦਾ। ਸੋ ਇਹ ਹੈ ਵੀ ਪਾਰਟੀਆਂ ਦਾ ਹਰੇਕ ਅਪਰੋਚ ਕਰਨ ਕਰਦੀਆਂ ਵੀ ਨੇ, ਕਰਨਗੀਆਂ ਵੀ, ਪਰ ਸਾਡਾ ਫੈਸਲਾ ਜੋ ਸਾਡਾ ਹਲਕਾ ਕਰੂਗਾ ਉਹ ਕਰਾਂਗੇ।
ਇਹ ਸਾਰਾ ਜਿਹੜਾ ਫੈਸਲਾ ਹੈ ਕਿਤੇ ਦੋ ਹਜ਼ਾਰ ਸਤਾਈ ਨੇੜੇ ਆ ਰਿਹਾ, ਉਸ ਤੋਂ ਪਹਿਲਾਂ ਦੀ ਕੋਈ ਕਿਸੇ ਤਰ੍ਹਾਂ ਦੀ ਮੂਵਮੈਂਟ ਤਾਂ ਨਹੀਂ ਇਹ ਕਿ ਉਸ ਤੋਂ ਪਹਿਲਾਂ ਸੋਚ ਲਿਆ ਗਿਆ ਹੋਵੇ ਕਿ ਕਿਸੇ ਹੋਰ ਪਾਰਟੀ 'ਚ ਹੁਣ ਜਾਣਾ ਚਾਹੀਦਾ? Akali dal ਦਾ ਉਵੇਂ ਭਵਿੱਖ ਜਿਹੜਾ ਦਿਖਾਈ ਨਹੀਂ ਦਿੰਦਾ, ਲੋਕਾਂ ਨੂੰ ਵੀ ਬਹੁਤਾ ਉਵੇਂ ਦਿਖਾਈ ਨਹੀਂ ਦੇ ਰਿਹਾ ਜਾਂ ਲੀਡਰਾਂ ਨੂੰ ਵੀ ਉਵੇਂ ਦਿਖਾਈ ਨਹੀਂ ਦੇ ਰਿਹਾ।
ਉਹ ਅਸੀਂ ਤਾਂ ਦੋ ਹਜ਼ਾਰ ਸਤਾਰਾਂ ਤੋਂ ਜੁੜੇ ਹੋਏ ਜੀ। ਜੇ ਸਾਨੂੰ ਇਹ ਚੀਜ਼ ਮਨ 'ਚ ਹੁੰਦੀ, ਅਸੀਂ ਉਦੋਂ ਦੇ ਜੇ ਸਰਕਾਰਾਂ ਦੇ ਆਨੰਦ ਮਾਣਨਾ ਹੁੰਦਾ ਜਾਂ ਹੋਰ ਲੈਣਾ, ਅਸੀਂ ਉਦੋਂ ਹੀ ਛੱਡ ਕੇ ਹੋਰ ਹੋ ਜਾਂਦਾ। ਇਹ ਗੱਲ ਬਿਲਕੁਲ ਨਹੀਂ, ਇਹ ਬਿਲਕੁਲ ਨਹੀਂ। ਅਸੀਂ ਪੂਰੀ ਤਨਦੇਹੀ ਦੇ ਨਾਲ Akali dal ਲਈ ਕੰਮ ਕੀਤਾ। ਤੁਹਾਨੂੰ ਜਿਹੜੇ ਅਹੁਦੇ ਗਿਣਾਏ ਨੇ, ਇਹ ਕੋਈ ਹੁਣ ਖਰੜ ਦੀ ਮਿਊਨਿਸਪੈਲਿਟੀ ਏ ਕਲਾਸ ਮਿਊਨਿਸਪੈਲਿਟੀ ਹੈ, ਇਹਨੂੰ ਬਣਾਉਣਾ, ਨਵਾਂ ਗਰੋਹ ਬਣਾਉਣਾ, ਇਹ ਜੇ ਤੁਸੀਂ ਦਿਲੋਂ ਮਿਹਨਤ ਕੀਤੀ ਹੈ, ਤਨੋਂ ਮਨੋਂ ਧਨੋਂ ਮਿਹਨਤ ਕੀਤੀ ਹੈ, ਤਾਂ ਜਾ ਕੇ ਇਹ ਚੀਜ਼ਾਂ ਹੁੰਦੀਆਂ ਨੇ, ਸਕਸੈਸ ਮਿਲਦੀ ਹੈ। ਸੋ ਅਸੀਂ ਤਾਂ ਪੂਰੀ ਤਨਦੇਹੀ ਦੇ ਨਾਲ ਕੰਮ ਕੀਤਾ ਕਿ ਬਿਨਾਂ ਕਿਸੇ ਲੋਭ ਲਾਲਚ ਤੋਂ, ਕਿਉਂਕਿ ਮੈਂ ਤਾਂ ਕੋਈ ਸਰਕਾਰ ਦਾ ਹਿੱਸਾ ਨਹੀਂ ਰਿਹਾ। ਦੇਖੋ, ਮੈਂ ਤਾਂ ਸ਼੍ਰੋਮਣੀ Akali dal ਦੇ ਵਿੱਚ ਕੋਈ ਫਾਇਦਾ ਨਹੀਂ ਲਿਆ ਹੋਇਆ ਵੀ ਮੈਂ ਜੀ ਮੰਤਰੀ ਰਿਹਾ ਜੀ, ਮੈਂ ਸੰਤਰੀ ਰਿਹਾ ਜਾਂ ਮੈਂ ਐਮ ਐਲ ਏ ਰਿਹਾ ਜਾਂ ਕੁਛ ਹੋਰ ਚੇਅਰਮੈਨ ਲੱਗਿਆ ਰਿਹਾ। ਮੈਂ ਤਾਂ ਸਿਰਫ ਸਤਾਰਾਂ 'ਚ ਆਇਆ ਜਦੋਂ ਸਰਕਾਰ ਨਹੀਂ ਸੀ, ਹਟ ਗਈ ਸੀ, ਅਤੇ ਉਹਦੇ ਬਾਅਦ ਅਸੀਂ ਤਾਂ ਸੇਵਾ ਹੀ ਕੀਤੀ ਹੈ, ਸੇਵਾ ਭਾਵਨਾ ਨਾਲ ਹੀ ਲੱਗੇ ਹੋਏ ਸੀ। ਅੱਗੇ ਵੀ ਜਿੱਥੇ ਜੋ ਹੁਕਮ ਹੋਊਗਾ ਹਲਕੇ ਦਾ, ਅਤੇ ਸੇਵਾ ਭਾਵਨਾ ਨਾਲ ਹੀ ਅਸੀਂ ਕੰਮ ਕਰਾਂਗੇ।
ਕੋਈ ਤਾਂ ਸ਼ਰਤਾਂ ਹੋਣਗੀਆਂ ਨਾ, ਜੇ ਦੂਜੀ ਪਾਰਟੀ ਤੁਸੀਂ ਜੁਆਇਨ ਕਰਦੇ ਹੋ, ਤੁਹਾਡੇ ਸ਼ਰਤਾਂ ਕੀ ਰਹਿਣਗੀਆਂ ਹਲਕੇ ਨੂੰ ਲੈ ਕੇ?
ਨਹੀਂ, ਦੇਖੋ, ਸਾਡਾ ਤਾਂ ਜੇ ਤੁਸੀਂ ਮੰਨ ਲਓ ਸਾਨੂੰ ਕੋਈ ਸਾਡਾ ਹਲਕਾ ਕਹਿੰਦਾ ਵੀ ਆਪਾਂ ਐਂ ਨਹੀਂ ਇੱਧਰੋਂ ਇਸ ਪਾਰਟੀ ਤੋਂ ਐਂ ਕਰਨਾ, ਸਾਡਾ ਤਾਂ ਇੱਕੋ ਮਕਸਦ ਹੈ ਜੀ, ਸਾਡੇ ਹਲਕੇ ਦੀ ਡਿਵੈਲਪਮੈਂਟ, ਹੋਰ ਸਾਨੂੰ ਕੁਝ ਨਹੀਂ ਚਾਹੀਦਾ ਜੀ। ਸਾਡੇ ਤਾਂ ਹਲਕੇ ਦੀ ਤਰੱਕੀ ਹੋਵੇ। ਹਲਕਾ ਅੱਜ ਸਾਡਾ ਜਾ ਕੇ ਦੇਖੋ ਜੀ, ਬੁਰਾ ਹਾਲ ਹੈ ਸੜਕਾਂ ਦਾ ਲੋਕਾਂ ਦਾ। ਅੱਜ ਸੰਨ ਜਿਹੜੀਆਂ ਪਝੱਤਰ ਦੇ ਵਿੱਚ ਸੜਕਾਂ ਦਾ ਹਾਲ ਹੁੰਦਾ ਸੀ, ਅੱਜ ਉਹ ਹੋਇਆ ਪਿਆ ਪਿੰਡਾਂ ਦੀਆਂ ਸੜਕਾਂ ਦਾ। ਸੋ ਅਸੀਂ ਤਾਂ ਇਹੀ ਕਹੂੰਗੇ ਵੀ ਸਾਡੇ ਹਲਕੇ ਦੀ ਜਿਹੜੀ ਡਿਵੈਲਪਮੈਂਟ ਹੋਵੇ।
ਮੰਤਰੀ ਅਨਮੋਲ ਗਗਨ ਮਾਨ ਸਾਬਕਾ ਮੰਤਰੀ ਨੇ, ਐਮ ਐਲ ਏ ਨੇ ਤੁਹਾਡੇ ਖਰੜ ਤੋਂ, ਕੰਮ ਕੁਮ ਹੋਏ ਫਿਰ ਉਦੋਂ?
ਨਹੀਂ, ਬਿਲਕੁਲ ਨਹੀਂ ਜੀ। ਦੇਖੋ, ਤੁਸੀਂ ਹਾਲ ਦੇਖੋ ਜੀ ਹਲਕੇ ਦਾ ਜਾ ਕੇ ਤੁਸੀਂ, ਬਹੁਤ ਬੁਰਾ ਹਾਲ ਹੈ ਜੀ। ਖਰੜ ਸ਼ਹਿਰ ਦਾ ਬਹੁਤ ਮਾੜਾ ਹਾਲ ਹੈ। ਬੇਸ਼ੱਕ ਐਮ ਸੀ ਇੱਥੇ ਸਾਡੇ ਕੋਲ Akali dal ਦੀ ਸੀ, ਪਰ ਚਾਰ ਸੌ ਪੰਜ ਸੌ ਕਰੋੜ ਰੁਪਇਆ ਵੀ ਮੇਰਾ ਖਿਆਲ ਪਿਆ ਅਤੇ ਪਰ ਉਹ ਲਾਉਣ ਨਹੀਂ ਦਿੱਤਾ ਗਿਆ। ਉਹ ਪਾਰਟੀਬਾਜ਼ੀ ਦੇ ਚੱਕਰ ਦੇ ਵਿੱਚ ਹੀ ਸਰਕਾਰ ਦੂਜੀ ਸੀ ਥੱਲੇ Akali dal ਦੀ ਉਹ ਸੀ, ਉਹ ਮਤੇ ਨਹੀਂ ਪਾਸ, ਮਤੇ ਪਾਸ ਹੁੰਦੇ ਤੇ ਉੱਪਰ ਉਹ ਪ੍ਰਵਾਨਗੀ ਨਹੀਂ ਸੀ ਮਿਲੀਆਂ। ਸੋ ਹਲਕੇ ਦਾ ਹਾਲ ਬਹੁਤ ਮਾੜਾ ਜੀ, ਸਾਡੇ ਡਿਵੈਲਪਮੈਂਟ ਪੱਖੋਂ ਤਾਂ ਬਹੁਤ ਮਾੜਾ ਹਾਲ ਹੋਇਆ ਹਲਕੇ ਦਾ।
ਠੀਕ, ਤਾਂ ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ ਤੁਸੀਂ।
ਹਾਂ, thank you.
ਤਾਂ ਇਹ ਸਨ Ranjit Singh Gill ਜੋ ਕਿ ਹਲਕਾ ਖਰੜ ਤੋਂ ਸ਼੍ਰੋਮਣੀ Akali dal ਦੇ ਇੰਚਾਰਜ ਸੀ। ਅੱਜ ਉਹਨਾਂ ਨੇ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ। ਹਾਲਾਂਕਿ ਅਸੀਂ ਉਹਨਾਂ ਦੇ ਕੋਲੋਂ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਸ ਤੋਂ ਬਾਅਦ ਕਿੱਧਰ ਨੂੰ ਜਾ ਰਹੇ ਹਾਂ, ਤਾਂ ਜਦੋਂ ਇਹ ਪੁੱਛਿਆ ਸਵਾਲ ਤਾਂ ਉਹ ਕਹਿੰਦੇ ਕਿ ਜਿਵੇਂ ਹਲਕਾ ਕਹੇਗਾ ਅਸੀਂ ਉਵੇਂ ਜਾਣ ਲਈ ਤਿਆਰ ਹਾਂ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਚਲੇੜੀ, ਖਰੜ।